ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਮੰਡੀ ਕਲਾਂ ਤੋਂ ਬਾਈ ਨਹਿਲ ਡੇਅਰੀ ਫਾਰਮ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂਗੇ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਚਾਰ ਨਗ ਦਿਖਾ ਰਹੇ ਹਾਂਗੇ। ਇੱਕ ਸੱਜਰ ਮੱਝ ਆ ਗਈ, ਇੱਕ ਗੱਭਣ ਮੱਝ ਆ ਗਈ, ਤਿੰਨ ਨੰਬਰ ਤੇ ਤੋਕੜ ਮੱਝ ਆ ਗਈ ਤੇ ਜਿਹੜੀ ਚੌਥੇ ਨੰਬਰ ਤੇ ਹੈਗੀ ਹੈਗੀ ਤੋਕੜ ਗੱਭਣ ਮੱਝ ਆ ਗਈ। ਬਾਕੀ ਜਿਹੜੀ ਪੂਰੀ ਡਿਟੇਲ ਆਪਾਂ ਬਾਈ ਮਨਦੀਪ ਦੇ ਨਾਲ ਕਰਾਉਣੇ ਆ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਮਨਦੀਪ ਆ ਹਨਾ ਬਾਈ?
ਨਾਮ ਮਨਦੀਪ ਆ ਬਾਈ।
ਮੋਬਾਈਲ ਨੰਬਰ ਦੱਸੋ ਇੱਕ ਵਾਰੀ।
ਨਾ ਨੰਬਰ ਹੈਗਾ ਆਪਣਾ ਬਾਈ ਨੜਿਨਵੇਂ ਇੱਕ ਪੰਜਾਹ ਸੰਤਾਲੀ ਇੱਕ ਸੌ ਅਠੱਤੀ।
ਜਿਹੜੀ ਆਪਣੀ ਲੋਕੇਸ਼ਨ ਆ ਬਾਈ ਘਰ ਦੀ, ਕਿੱਥੇ ਜੀ ਆ?
ਇਹ ਮੌੜ ਮੰਡੀ ਹੈ ਬਾਈ।
ਠੀਕ ਹੈ। ਆ
ਤੇ ਘੁੰਮਣ ਕੈਂਚੀਆਂ ਭੱਠੇ ਕੋਲੇ ਘਰ ਆਪਣਾ ਬਾਈ, ਖੇਤਾਂ 'ਚ।
ਠੀਕ ਆ ਬਈ।
ਹਾਂ, ਦੋ ਆਪਣਾ ਘਰੂ ਮੱਝਾਂ ਬਾਈ, ਤੋਕੜਾਂ ਗੱਭਣਾਂ ਤੇ ਦੋ ਤਾਜ਼ੀਆਂ ਸੂਆਂ।
ਠੀਕ ਹੈ। ਆਪਣਾ ਵਪਾਰ ਦਾ ਕੰਮ ਆ ਬਾਈ?
ਹਾਂ, ਵਪਾਰ ਦਾ ਕੰਮ ਆ ਬਾਈ, ਤਾਜ਼ੇ ਸੂਏ ਦਾ। ਬਾਕੀ ਅੱਠ ਉਧਰ ਡੰਗਰ ਆਪਣੇ ਦੁੱਧ ਪਾਏ ਹੋਏ।
ਜਿਹੜੇ ਆਪਣੇ ਸ਼ੈੱਡ 'ਚ ਖੜੇ ਆ, ਬਾਕੀ ਉਹ ਖੜੇ ਹੈਗੇ।
ਹਾਂ,
ਤੇ ਜਿਹੜੀ ਬਾਈ ਆ ਆਪਾਂ ਮੱਝ ਦਿਖਾ ਰਹੇ ਆ ਬਾਈ, ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਇਹ ਸੱਤ ਮਹੀਨਿਆਂ ਦੀ ਗੱਭਣ ਆ ਬਾਈ, ਸੱਤ ਕਿਲੋ ਦੁੱਧ ਆ, ਉਹ ਮਗਰ ਕੱਟੀ ਆ।
ਠੀਕ ਹੈ ਬਾਈ। ਬਾਈ ਜੀ ਸੱਤ ਮਹੀਨਿਆਂ ਦੀ ਗੱਭਣ ਆ ਗਈ ਤੇ ਸੱਤ ਕਿਲੋ ਹੀ ਦੁੱਧ ਹੈਗਾ। ਮਗਰ ਇਹਦੀ ਕੱਟੀ ਹੈਗੀ, ਤੁਸੀਂ ਚੈੱਕ ਕਰ ਲਓ, ਪੂਰੀ ਚੰਗੀ ਕੱਦ ਕਾਠੀ ਦੀ ਆ।
ਨੀਲੀਆਂ ਅੱਖਾਂ ਜੋਰਿਆਂ ਦਾ ਬਈ ਖਾਵਾਂ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਲਓ ਬਾਈ। ਬਾਕੀ ਜਿਹੜੇ ਥਣਾਂ ਦੀ ਬਣਤਰ ਹੈਗੀ, ਥਣਾਂ ਵੱਲੋਂ ਪੂਰੀ ਸਾਫ਼ ਆ ਗਈ। ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣਾ, ਕੈਮਰਾ ਥੋੜ੍ਹਾ ਜਿਹਾ ਡਰਦੀ ਆ। ਤੋਰੀ ਬਾਈ, ਬਾਈ ਨੂੰ ਕਹਿ ਦੋ, ਡਰਦੀ ਆ ਬਾਈ ਥੋੜ੍ਹੀ ਜਿਹੀ ਕੈਮਰੇ ਤੋਂ। ਆਪਾਂ ਇਸ ਗੱਲ ਕਰਕੇ ਥੋੜ੍ਹਾ ਜਿਹਾ ਪਿੱਛੇ ਰਹਿ ਕੇ ਵੀਡੀਓ ਬਣਾ ਰਹੇ ਹੈਗੇ। ਬਾਕੀ ਕੱਦ ਕਾਠੀ ਪੂਰੀ ਚੰਗੀ ਹੈਗੀ ਬਾਈ। ਥਣਾਂ ਦੀ ਹਵਾਨੇ ਦੀ ਗੱਲ ਕਰੀਏ ਤਾਂ ਆਪਾਂ ਪੂਰੀ ਸਾਫ਼ ਆ ਬਾਈ ਥੱਲਿਓਂ। ਮੋੜ ਲਿਓ ਬਾਈ। ਕੱਦ ਕਾਠੀ ਪੂਰੀ ਚੰਗੀ ਹੈਗੀ ਝੋਟੀ ਦੀ, ਨਾ ਹੀ ਦਰਮਿਆਨੇ ਕੱਦ 'ਚ ਆ ਬਾਈ ਤੇ ਨਾ ਹੀ ਆਪਾਂ ਕਹਿ ਸਕਦੇ ਹਾਂ ਬਾਹਲਾ ਵੱਡਾ ਕੱਦ ਹੈਗਾ। ਸੰਭੀ ਪਲੀ ਪੂਰੀ ਆ। ਸਰੀਰਕ ਢਾਂਚੇ ਦੀ ਜੇ ਗੱਲ ਕਰੀਏ, ਪਿੱਠ ਪੁੜੇ ਦੀ ਪੂਰੀ ਚੰਗੀ ਹੈਗੀ। ਬਾਕੀ ਇਹਦੇ ਮਗਰ ਬਾਈ ਆ ਕੱਟੀ ਹੈਗੀ, ਸੰਭੀ ਹੈਗੀ ਪੂਰੀ। ਚੈੱਕ ਕਰੋ ਤੁਸੀਂ ਫੇਸ ਕੁਆਲਿਟੀ ਇਹਦੀ, ਪੂਰੀ ਚੰਗੀ ਕੱਟੀ ਹੈਗੀ। ਬਾਕੀ ਇਹਦੀ ਡਿਟੇਲ ਆਪਾਂ ਬਾਈ ਤੋਂ ਪੁੱਛਦੇ ਹਾਂ।
ਕਟਰੂ ਵੀ ਪੂਰਾ ਸ਼ੌਂਕ ਨਾਲ ਪਾਲੇ ਹੋਏ ਆ ਬਈ ਆਪਣੇ ਦੋਨੇ ਖੁਰਾਕ ਨਾਲ।
ਠੀਕ ਹੈ ਬਾਈ।
ਬਾਕੀ ਦੁੱਧ ਆਪਣੇ ਕੋਲੇ ਸੋਲਾਂ ਸਤਾਰਾਂ ਕਿਲੋ ਪਾਇਆ ਬਈ ਇਹਨੇ, ਸਤਾਰਾਂ ਕਿਲੋ।
ਤੇ ਬਾਈ ਇਹ ਕੀ ਡਿਮਾਂਡ ਕਰਦੇ ਆਪਾਂ ਇਹਦੀ?
ਡਿਮਾਂਡ ਇਹਦੀ ਬਈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਕੋਈ ਮਾਨ ਤਾਨ?
ਮਾਨਦਾਨ ਬਾ ਉਹ ਛੋੜ ਛੱਪੀ ਹੈ ਬਈ, ਪਰ ਪੱਚੀ ਹਜ਼ਾਰ ਦੀ ਕੱਟੀ ਕੱਟ ਲਾਂਗੇ ਆਪਾਂ।
ਠੀਕ ਹੈ,
ਜੇ ਬਾਈ ਕਈ ਵਾਰੀ ਕੋਈ ਕੱਲੀ ਮੈਂਸ ਲੈ ਜਾਣੀ ਚਾਹੇ, ਪੱਚੀ ਹਜ਼ਾਰ ਦੀ ਕੱਟੀ ਆਪਾਂ ਰੱਖ ਲਾਂਗੇ ਬਈ।
ਠੀਕ ਹੈ ਬਾਈ। ਆਹ ਕੱਟੀ ਆ ਬਾਈ, ਬਾਈ ਕਹਿੰਦਾ ਵੀ ਆਪਾਂ ਪੱਚੀ ਹਜ਼ਾਰ ਦੀ ਕੱਟੀ ਕੱਟ ਲਾਂਗੇ।
ਕੱਟੀ
ਠੀਕ ਹੈ। ਬਾਕੀ
ਜੇ ਬਾਈ ਕਿਸੇ ਨੇ ਉਹ ਵੀ ਕਰਨੀ ਹੋਵੇ, ਮੈਂ ਉਹ ਕਰਦਾ ਤਾਂ ਡੇਢ ਲੱਖ ਦੀ ਮੈਂ ਮੜਵਾ ਲਾਂਗੇ, ਸੱਜਰ ਸੂਣ ਵਾਲੀ ਹੋਵੇ ਆਪਾਂ ਅੱਜ ਚਾਹੇ ਉਹ ਕਰ ਲੇ ਬੰਦਾ।
ਬਾਈ ਕਹਿੰਦਾ ਵੀ ਡੇਢ ਲੱਖ ਦੀ ਆਪਾਂ ਮੱਝ ਵਾਪਸ ਲੈ ਲਾਂਗੇ ਜੇ ਕਿਸੇ ਵੀਰ ਨੇ ਲੈਣੀ ਆ, ਤੇ ਕੱਟੀ ਜੇ ਕਟਾਉਣੀ ਆ ਤਾਂ ਪੱਚੀ ਹਜ਼ਾਰ ਦੀ ਕੱਟੀ ਵੀ ਕੱਟ ਲੈਣਗੇ। ਤੇ ਜਿਹੜੀ ਦੋ ਨੰਬਰ ਤੇ ਮੱਝ ਆ ਬਾਈ?
ਹਾਂ, ਮੱਝ ਆ ਗਈ ਬਈ, ਦੁੱਧ ਇਹ ਵੀ ਪੰਦਰਾਂ ਸੋਲਾਂ ਕਿਲੋ ਖੁੱਲਾ ਦਿੰਦੀ ਆ, ਆਪਣੇ ਘਰੋਂ ਮੈਂ ਇਹਦਾ ਇਹਦਾ ਤਿੰਨ ਸੂਏ ਚੋਈ ਹੋਈ ਹੈ।
ਠੀਕ ਹੈ।
ਹਾਂ, ਹੁਣ ਇਹ ਬਈ ਆਪਾਂ ਚੈੱਕ ਕਰਾਈ ਸੀ, ਉਹ ਖਾਲੀ ਨਿਕਲ ਗਈ। ਮੰਨ ਕੇ ਚੱਲਦੇ ਸੀ ਅਸੀਂ ਵੀ ਛੇ ਮਹੀਨੇ ਦੀ ਗੱਭਣ ਹੈਗੀ ਆ।
ਠੀਕ, ਗੱਭਣ ਮੰਨ ਕੇ ਚੱਲੇ ਜੇ ਖਾਲੀ ਨਿਕਲ ਗਈ।
ਹਾਂ, ਖਾਲੀ ਨਿਕਲ ਗਈ, ਚੈੱਕ ਕਰਾਈ ਹੈ ਬਈ ਇਹ ਪਰਸੋਂ। ਮਗਰ ਇਹਦੇ ਕੱਟਾ ਪੂਰਾ ਚੰਗੀ ਨਸਲ ਦਾ ਬਈ।
ਠੀਕ ਹੈ। ਦੁੱਧ ਕਿੰਨਾ ਬਾਈ ਹੁਣ ਇਸ ਟਾਈਮ ਇਹਦੇ ਥੱਲੇ?
ਇਹਦਾ ਅੱਠ ਲੀਟਰ ਦੁੱਧ ਆ ਬਈ।
ਇਸ ਟਾਈਮ ਮੌਕੇ ਦਾ?
ਹਾਂ, ਇਸ ਟਾਈਮ ਹਾਂ, ਸੱਜਰ ਦਾ ਤਾਂ ਦੁੱਧ ਤਾਂ ਵੀਡੀਓ ਹੈਗੀ ਆਪਣੇ ਕੋਲੇ ਦੀ ਬਈ।
ਠੀਕ ਹੈ, ਤੋਰਿਓ ਬਾਈ ਇੱਕ ਵਾਰੀ। ਅੱਠ ਕਿਲੋ ਬਾਈ ਕਹਿੰਦਾ ਵੀ ਦੁੱਧ ਹੁਣ ਵੀ ਹਾਜ਼ਰ ਹੈਗਾ। ਪੰਜ ਮਹੀਨਿਆਂ ਤੋਂ ਬਾਈ ਕਹਿੰਦਾ ਚੈੱਕ ਕਰਵਾਈ ਸੀ, ਖਾਲੀ ਨਿਕਲ ਗਈ। ਤੇ ਬਾਕੀ ਇਹ ਮੱਝ ਆ ਜਿਹੜੀ, ਇਹ ਵੀ ਘਰੇਲੂ ਆ। ਜਿਹੜੀ ਪਹਿਲਾਂ ਦਿਖਾਈ ਸੀ, ਇਹ ਮੱਝ ਵੀ ਘਰੇਲੂ ਆ। ਬਾਕੀ ਥਾਣਾ ਵਾਨਾ ਰੋਕ ਲਾ ਬਾਈ ਇੱਕ ਵਾਰੀ। ਕੱਲੇ ਕੱਲੇ ਥਾਣਾ ਬਾਈ, ਹੱਥੀ ਚਵਾਈ ਵਾਲੇ ਵਧੀਆ ਮੁੱਠੀ ਵਾਲੇ ਥਾਣਾ, ਸਾਫ ਹਵਾਨੇ ਦੀ ਆ, ਪਿੱਠ ਪੂੜਾ ਪੂਰਾ ਚੰਗਾ ਗਾ। ਜੇ ਆਪਾਂ ਸਰੀਰਕ ਢਾਂਚੇ ਦੀ ਗੱਲ ਕਰੀਏ ਬਾਈ ਤਾਂ ਪੂਰਾ ਚੰਗਾ ਗਾ, ਰਾਜੀ ਆ ਗਈ। ਬਾਕੀ ਬਾਈ ਦੇ ਸਾਰੇ ਪਸ਼ੂ ਹੀ ਚੰਗੇ ਸੰਭਾਲੇ ਹੋਏ ਹੈਗੇ। ਜਿਹੜਾ ਇਹਦੇ ਮਗਰ ਬਾਈ ਆ ਕੱਟਾ ਗਾ, ਤੁਸੀਂ ਕੱਦ ਕਾਠੀ ਚੈੱਕ ਕਰੋ ਕੱਟੇ ਦੀ। ਇਹਦਾ ਕੀ ਡਿਮਾਂਡ ਕਰਦੇ ਬਾਈ ਆਪਾਂ?
ਇਹਦੀ ਡਿਮਾਂਡ ਬਈ ਪਚਾਨਵੇਂ ਹਜ਼ਾਰ ਰੁਪਈਆ, ਮਾਣ ਤਾਣ ਹੋ ਜਾਊਗਾ ਵਿੱਚੋਂ।
ਠੀਕ ਹੈ,
ਵੀਹ ਹਜ਼ਾਰ ਦਾ ਕੱਟੀ ਇਹਦਾ ਰੱਖ ਲਾਂਗੇ ਆਪਾਂ, ਜੇ ਬੱਚੇ ਕੋਈ ਛੱਡਣਾ ਚਾਹਵੇ ਕਲਾ ਮੱਝਾਂ ਲੈ ਜੇ।
ਵੀਹ ਹਜ਼ਾਰ ਦਾ, ਯਾਨੀ ਕਿ ਮੱਝ ਪਝੱਤਰ ਹਜ਼ਾਰ ਦੀ ਰਹਿ ਗਈ।
ਹਾਂ, ਵੀਹ ਹਜ਼ਾਰ ਦਾ। ਹਾਂ, ਪਚਾਨਵੇਂ
ਤੇ ਬਾਈ ਇਹ ਜੇ ਆਪਾਂ ਮਿਲਣ ਦੀ ਗੱਲ ਕਰੀਏ, ਕੱਟੇ ਤੇ ਮਿਲਦੇ ਜਾਂ ਕਿਵੇਂ?
ਕ- ਜਿਵੇਂ ਮਰਜ਼ੀ ਬਹਿ ਬਈ, ਇਹ ਤਾਂ ਸੀਲ ਹੈ, ਚਾਹੇ ਚਾਟ ਵੀ ਨਾ ਪਾਈ ਬਹਿ ਜਾ, ਉਹ ਅਸੀਂ ਕੱਟੇ ਦੀ ਚੋਣੇ ਆ, ਦੋਨੇ ਹੀ ਕੱਟਰੂ ਦੇ ਛੱਡਦੇ ਆ।
ਠੀਕ ਹੈ ਬਾਈ, ਠੀਕ ਹੈ ਬਾਈ। ਤੇ ਜਿਹੜੀ ਆ
ਹਾਂ, ਆਪਣੇ ਕੋਲੇ ਜਗ੍ਹਾ ਦੀ ਸਮੱਸਿਆ ਕਰਕੇ ਹੀ ਵੇਚਦੇ ਆ ਬਈ। ਆਹੀ ਜਗ੍ਹਾ ਆਪਣੇ ਕੋਲੇ ਵਿਕਰੀ ਵਾਸਤੇ, ਪਰ ਇਹ ਥੋੜੀ ਨਾ ਜਗ੍ਹਾ ਕਰਕੇ ਪ੍ਰੋਬਲਮ ਆ ਰਹੀ ਹੈ ਥੋੜੀ ਹੋਰ।
ਹਾਂ ਠੀਕ ਹੈ, ਤੁਹਾਡਾ ਅੰਦਰ ਸ਼ੈੱਡ ਭਰਿਆ ਬਾਈ ਯਾਨੀ ਕਿ।
ਇਹ ਅਸੀਂ ਰੱਖਣ ਵਾ ਰੱਖਣੀ ਸੀ ਮੈਂ ਮੈਂ ਬਈ ਮੈਂ।
ਠੀਕ ਹੈ ਬਾਈ। ਤੇ ਜਿਹੜੀ ਆਪਾਂ ਤਿੰਨ ਨੰਬਰ ਤੇ ਦਿਖਾ ਰਹੇ ਹਾਂ ਬਾਈ ਮੱਝ?
ਇਹਨੂੰ ਅੱਜ ਪੰਜਵਾਂ ਦਿਨ ਆ ਸੂਈ ਨੂੰ ਬਈ, ਦੁੱਧ ਦਸ ਕਿਲੋ ਤਿਆਰ ਆ ਹੁਣ।
ਠੀਕ ਹੈ ਬਾਈ, ਠੀਕ ਹੈ ਜੀ।
ਸੂਆ ਚੌਥਾ ਸੂਈ ਹੈ ਬਈ ਇਹ। ਹੋਰ ਆ ਮਗਰ ਕੱਟੀ ਹੈ ਬਈ।
ਤੇ ਬੱਚਾ ਬਾਈ ਇਹਦੇ? ਆ ਮਗਰ ਕੱਟੀ ਆ ਬਾਈ, ਦਸ ਗਿਆਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ।
ਹੈਗਾ
ਤੋੜ ਦੇ ਬਾਈ, ਤੋੜ ਦੇ। ਸਿੰਗਾਂ ਦੀ ਜੇ ਬਣਤਰ ਕਰਕੇ ਥੋੜੀ ਜੀ ਖੁੱਲੇ ਜ਼ਰੂਰ ਆ ਬਾਈ।
ਸਿੰਘ ਥੋੜਾ ਖੁੱਲਾ ਪਾਉਂਦੀ ਉਹ ਮੈਂ ਚੰਗੀ ਆ ਬਈ, ਦੁੱਧ ਦੇ ਦੂੰ ਬਾਰਾਂ ਕਿਲੋ ਦੁੱਧ ਦੇ ਦੂੰ ਮੈਂ, ਦਸ ਕਿਲੋ ਹੋਣਾ ਹੈਗਾ ਹਾਜ਼ਰ।
ਦਸ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ, ਥਣ ਹਵਾਨੇ ਵੱਲੋਂ ਸਾਫ ਆ। ਮੋੜ ਲਾ ਬਾਈ, ਮੋੜ ਲਾ, ਮੋੜ ਲਾ। ਥੋੜਾ ਜਿਹਾ ਡਰਦੀ ਜ਼ਰੂਰ ਆ ਬਾਈ ਕੈਮਰੇ ਤੋਂ। ਬਾਕੀ ਥਣ ਹਵਾਨੇ ਦੀ ਆਪਾਂ ਜੇ ਗੱਲ ਕਰੀਏ, ਥੱਲਿਓਂ ਪੂਰੀ ਸਾਫ ਆ ਬਾਈ। ਤੇ ਬਾਈ ਇਹਦੀ ਕੀ ਡਿਮਾਂਡ ਕਰਦੇ ਆਪਾਂ?
ਇਹਦੀ ਡਿਮਾਂਡ ਪਚਾਸੀ ਹਜ਼ਾਰ ਰੁਪਇਆ ਬਈ।
ਪਚਾਸੀ ਹਜ਼ਾਰ ਰੁਪਈਆ।
ਹਾਂ ਹਾਂ, ਨਹੀਂ ਆ ਪਚਾਸੀ ਹਜ਼ਾਰ ਦੀ ਦੇ ਲੈ।
ਠੀਕ ਆ ਬਾਈ, ਪਚਾਸੀ ਹਜ਼ਾਰ ਦੀ ਵੀਰ ਕਹਿੰਦਾ ਬਾਈ ਹਾਂ ਨਾ ਗੀ। ਮਗਰ ਇਹਦੇ ਆ ਕੱਟੀ ਆ ਗਈ। ਸੱਤ ਅੱਠ ਦਿਨ ਹੋ ਗਏ ਬਾਈ ਸੂਈ ਨੂੰ?
ਹਾਂ, ਨਾ ਨਾ, ਅੱਜ ਪੰਜਵਾਂ ਦਿਨ ਆ ਬਈ।
ਸੱਤ ਅੱਠ ਦਿਨ, ਅੱਛਾ ਪੰਜਵਾਂ ਦਿਨ। ਤੁਸੀਂ ਕੱਟੀ ਚੈੱਕ ਕਰ ਲਓ ਬਾਈ।
ਹਾਂ, ਤਾਜੀ ਸੂਈ ਆ ਤੋਰ ਕੇ ਮਗਰ ਕੱਟੀ
ਤੋਰ ਦੇ ਬਾਈ।
ਆ। ਦੂਜੇ ਸੂਏ ਝੋਟੀ ਸੂਣਾ ਬਈ।
ਦੂਜੇ ਸੂਏ
ਹਾਂ, ਪਹਿਲਾਂ ਨੇ ਬਾਰਾਂ ਕਿਲੋ ਦੁੱਧ ਪਾਇਆ ਸੀ, ਹਜੇ ਚਾਰ ਪੰਜ ਦਿਨ ਕੱਢਦੀ ਐ।
ਬਾਈ। ਦੇਖੋ ਤੁਸੀਂ ਸਿੰਗਾਂ ਦੀ ਪੂਰੀ ਕੁੰਡੀ ਆ, ਫੇਸ ਕੁਆਲਿਟੀ ਚੰਗੀ ਆ, ਕੱਦ ਕਾਠੀ ਚੰਗੀ ਹੈਗੀ, ਸਰੀਰਕ ਢਾਂਚੇ ਦੀ ਗੱਲ ਕਰੀਏ ਪੂਰੀ ਚੰਗੀ ਆ। ਰੋਕ ਲਾ ਬਾਈ। ਠੰਡੀ ਸੀਲ ਆ ਗਈ। ਜਿਹੜਾ ਹਵਾਨਾ ਬਾਈ ਕਰਮ ਵਾਲੀ ਗਾਈਆਂ ਵਾਂਗੂ ਪਿੱਛੋਂ ਤਿਆਰ ਕਰਦੀ ਆਉਂਦੀ ਹੈਗੀ। ਬੰਨ ਲਾ ਬਾਈ, ਮੋੜ ਲਾ, ਮੋੜ ਲਾ।
ਫੇਰ ਕੀ
ਹਵਾਨਾ ਬਾਈ ਤੁਹਾਨੂੰ ਪਿੱਛੋਂ ਆਪਾਂ ਇੱਕ ਵਾਰੀ ਫੇਰ ਦਿਖਾਉਣੇ ਆਗੇ। ਪੂਰਾ ਚੰਗਾ ਕਰਮ ਵਾਲੀ ਤਿਆਰ ਕਰਦੀ ਆਉਂਦੀ ਹਵਾਨਾ। ਕਿੰਨੇ ਕੁ ਦਿਨ ਬਾਕੀ ਆ ਬਾਈ ਇਹਦੇ?
ਇਹਦੇ ਚਾਰ ਪੰਜ ਦਿਨ ਕੱਢੂ ਬਈ ਇਹ।
ਕੀ ਰੇਟ ਕਰਦੇ ਹੋ ਬਈ ਆਪਾਂ ਇਹਦਾ?
ਇਹਦਾ ਮੁੱਲ ਇੱਕ ਤੀਹ ਹੈ ਬਾਈ, ਦੋ ਹਜ਼ਾਰ ਛੋਟ ਹੋਰ ਕਰ ਦਾਂਗੇ, ਅਠਾਈ ਦੀ ਦੇ ਦਾਂਗੇ।
ਇੱਕ ਲੱਖ ਤੇ ਤੀਹ ਹਜ਼ਾਰ ਬਾਈ ਨੇ ਰੇਟ ਕਰਿਆ। ਬਾਈ ਕਹਿੰਦਾ ਵੀ ਦੋ ਹਜ਼ਾਰ ਰੁਪਇਆ ਵਿੱਚੋਂ ਛੋਟ ਕਰ ਦਾਂਗੇ, ਇੱਕ ਲੱਖ ਤੇ ਅਠਾਈ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਵੀ ਮੱਝ ਦੇ ਦਾਂਗੇ।
ਖੁੱਲਣਾ ਬਥੇਰਾ ਮੈਂ ਨੇ ਬਈ, ਅਜੇ ਵੀ ਕੱਢ ਜੂ ਝੋਟੀ ਦੋ ਦਿਨ।
ਬਾਕੀ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਉਂਦਾ ਤਾਂ ਬਾਈ ਮਨਦੀਪ ਨਾਲ ਸੰਪਰਕ ਕਰ ਲਿਓ।
ਉਹ ਡੱਪ।
ਨਹਿਲ ਡੇਅਰੀ ਫਾਰਮ ਦੇ ਨਾਂ ਤੇ ਬਾਈ ਦਾ ਗਾ ਫਾਰਮ ਬਣਾਇਆ ਹੋਇਆ ਗਾ, ਵਪਾਰ ਦਾ ਕੰਮ ਆ। ਬਾਕੀ ਮੱਝਾਂ ਵੀ ਜਿਹੜੀਆਂ ਬਾਈ ਦੀਆਂ ਦੁੱਧ ਦੇ ਉੱਤੇ ਲਾਈਆਂ ਹੋਈਆਂ ਗੀਆਂ। ਇਕੱਲਾ ਐ ਨਹੀਂ ਕਹਿੰਦੇ ਵੀ ਆਪਾਂ ਵਪਾਰ ਦੇ ਕੰਮ ਆ, ਚੰਗੇ ਪਸ਼ੂ ਜਿਹੜੇ ਬਾਈ ਨੇ ਤਿਆਰ ਕਰੇ ਹੋਏ ਹੈਗੇ ਘਰੇ। ਬਾਕੀ ਜੇ ਕਿਸੇ ਵੀਰ ਨੇ ਹੋਰ ਵੀ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।